بیٹھا ਕਾਬਲੀ ਬੇਗ, ਇਹ ਵੀ ਚਾਹੀਦਾ ਵਾ। ਪੰਜਵਾਂ ਮੈਂ, ਚਾਰ ਇਹ, 35,000 ਬੰਦਾ ਦੇ ਦੇ। ਗੁਰੂ ਹਰਗੋਬਿੰਦ ਮਹਾਰਾਜ ਦੋਵਾਂ ਦਿਨਾਂ 'ਚ ਘੋੜਿਆਂ ਸਮੇਤ ਇੱਥੇ ਖਿਲਾਰੂ ਲਿਆ ਕੇ। ਹੁਣ ਇੱਕ ਚੀਜ਼ ਸਮਝਣ ਵਾਲੀ ਆ, ਲਲਾ ਬੇਗ ਗੁਰੂ ਹਰਗੋਬਿੰਦ ਮਹਾਰਾਜ ਨੂੰ ਫੜਨ ਚੱਲਿਆ ਤੇ ਸਾਰਾ ਆਪਣਾ ਹੀ ਟੱਬਰ ਲੈ ਚੱਲਿਆ, ਭਰਾ ਲੈ ਲਿਆ, ਭਤੀਜੇ ਲੈ ਲਏ, ਭਾਣਜਾ ਲੈ ਲਿਆ। ਕਾਰਨ ਕੀ ਆ? ਬਸ ਆਹ ਕਾਰਨ ਸਮਝ ਲੱਗ ਗਿਆ ਤੇ ਅੱਜ ਦੀ ਸਿਆਸਤ ਦੀ ਸਾਰੀ ਕੁੰਡੀ ਸਮਝ ਲੱਗ ਜਾਣੀ ਤੁਹਾਨੂੰ। ਕਾਰਨ ਕੀ ਆ? ਅਸਲ ਵਿੱਚ ਲਲਾ ਬੇਗ ਨੂੰ ਕਿਸੇ ਨੇ ਦੱਸਿਆ ਵੀ ਅਗਲੇ ਬੰਨੇ ਆ ਕੜਾਹ ਖਾਣੇ ਤੇ ਮਾਂਹ ਦੀ ਦਾਲ ਪੀਣ ਵਾਲੇ ਸਾਧ ਬਾਬੇ, ਲੰਮੇ ਲੰਮੇ ਚੋਲਿਆਂ ਵਾਲੇ, ਉਹਨਾਂ ਨੂੰ ਕੀ ਪਤਾ ਸਰਕਾਰ ਨਾਲ ਲੜੀਦਾ ਕਿੱਦਾਂ। ਇਹਦੇ ਗੁਰੂ ਹਰਗੋਬਿੰਦ ਮਹਾਰਾਜ ਨੇ ਧੱਕੇ ਨਾਲ ਤਲਵਾਰਾਂ ਫੜਾਈਆਂ, ਧੱਕੇ ਨਾਲ ਤੀਰ ਕਮਾਨ ਫੜਾਏ ਆ। ਜੋ ਜੱਟ, ਛੀਂਬਾ, ਨਾਈ, ਝਿਊਰ, ਮਜ਼੍ਹਬੀ ਰੰਗਰੇਟਾ ਇਕੱਠਾ ਕਰਕੇ ਗੁਰੂ ਹਰਗੋਬਿੰਦ ਫੌਜ ਬਣਾਈ ਫਿਰਦਾ। ਗੁਰੂ ਹਰਗੋਬਿੰਦ ਨੂੰ ਕੀ ਪਤਾ ਲੜੀਦਾ ਕਿੱਦਾਂ, ਆਪਾਂ 2 ਘੰਟਿਆਂ 'ਚ ਜਿੱਤ ਕੇ ਆ ਜਾਣਾ। ਤੇ ਲਲਾ ਬੇਗ ਨੇ ਦੂਜੀ ਗੱਲ ਸੋਚੀ ਵੀ ਜਦੋਂ ਮੈਂ 2 ਘੰਟਿਆਂ 'ਚ ਜਿੱਤ ਕੇ ਆ ਗਿਆ ਤੇ ਫਿਰ ਬਾਦਸ਼ਾਹ ਨੇ ਇਨਾਮ ਤੇ ਦੇਣਾ ਹੀ ਆ ਨਾ, ਤੇ ਜੇ ਮੈਂ ਇਧਰੋਂ ਉਧਰੋਂ ਜਰਨੈਲ ਇਕੱਠੇ ਕਰਕੇ ਲੈ ਗਿਆ ਤੇ ਮਾਲ ਤੇ ਸਾਰਾ ਮੋਟਾ ਦੂਜਿਆਂ ਲੈ ਜਾਣਾ, ਮੈਨੂੰ ਤੇ ਮੇਰਾ ਹੀ ਹਿੱਸਾ ਮਿਲਣਾ। ਲਲਾ ਬੇਗ, ਇਸ ਕਰਕੇ ਆਪਣਾ ਟੱਬਰ ਲੈ ਜਾ, ਜਦੋਂ ਗੁਰੂ ਨੂੰ ਫੜ ਕੇ ਲਿਆਏਂਗਾ ਸਾਰਾ ਹਿੱਸਾ ਤੇਰੇ ਇਕੱਲੇ ਦੇ ਘਰ ਜਾਵੇ। ਇਹ ਬਿਮਾਰੀ ਲੀਡਰਾਂ ਨੂੰ ਅੱਜ ਵੀ ਹੈਗੀ ਆ ਤੇ ਇਹ ਬਿਮਾਰੀ ਲੀਡਰਾਂ ਨੂੰ ਪਹਿਲਾਂ ਵੀ ਹੈਗੀ ਵੀ ਗੱਦੀ ਮਿਲੇ ਆਪਣੇ ਰਜਾਓ, ਬਾਕੀ ਜਾਣ ਢੱਠੇ ਖੂਹ 'ਚ। ਬਾਕੀਆਂ ਦਾ ਕੀ ਆ? ਇਹਨਾਂ ਝੰਡੀਆਂ ਫੜ ਕੇ ਤੋਰੀ ਪੈਣਾ, ਬੱਸਾਂ ਭਰ ਕੇ ਜਿੰਦਾਬਾਦ ਮੁਰਦਾਬਾਦ ਕਰ ਦੇਣੀ ਆ। ਇਹਨਾਂ ਨੂੰ ਫ੍ਰੀ ਫੰਡ ਦੀਆਂ ਦੋ ਚਾਰ ਚੀਜ਼ਾਂ ਦਿਓ, ਇਹਨਾਂ ਦੀ ਕਿਹੜੀ ਗੱਲ ਆ? ਲੀਡਰ ਨੂੰ ਤੁਹਾਡੀ ਨਬਜ਼ ਸਮਝ ਆ ਗਈ ਆ ਵੀ ਆਪਣੇ ਨਿਆਣੇ ਸੈੱਟ ਕਰੋ, ਆਪਣੇ ਟੱਬਰਾਂ ਦੇ ਟੱਬਰ ਸੈੱਟ ਕਰੋ। ਕਰ ਲਏ ਅਗਲਿਆਂ ਨੇ। ਅੱਗੇ ਲੀਡਰੀ ਹੁੰਦੀ ਸੀ ਸੇਵਾ। ਆ ਪੁਰਾਣੇ ਬਜ਼ੁਰਗ ਚਿੱਟੀਆਂ ਦਾੜ੍ਹੀਆਂ ਵਾਲੇ ਬੈਠੇ ਆ, ਕਿਸੇ ਨੇ ਕੱਖ ਨਹੀਂ ਬਣਾਇਆ ਪੁਰਾਣਿਆਂ ਨੇ, ਬਹੁਤ ਪੁਰਾਣਿਆਂ ਨੇ। ਅੱਜ ਲੀਡਰੀ ਆ ਬਿਜ਼ਨਸਮੈਨਾਂ ਦਾ ਕੰਮ ਆ ਵੀ 5 ਸਾਲ ਮਿਲੇ ਆ, ਜੋ ਬਣਾਇਆ ਜਾਂਦਾ ਬਣਾ ਲਓ, ਕੱਢ ਲਓ ਇਹਨਾਂ ਦੀਆਂ ਜੇਬਾਂ ਚੋਂ ਜੋ ਕੱਢਿਆ ਜਾਂਦਾ, ਮੁੜ ਕੇ ਕਿਹਦਾ ਮੌਕਾ ਮਿਲਣਾ। ਅੱਜ ਝੂਠ ਬੋਲਦੇ ਆ ਸਟੇਜਾਂ ਤੇ ਖਲੋ ਕੇ, ਅਸੀਂ ਤੇ ਸੇਵਾ ਕਰਨ ਆਏ ਆ ਜੀ। ਸੇਵਾ ਕਰਨ ਨਹੀਂ ਆਏ, ਤੁਹਾਡੀ ਛਿੱਲ ਲਾਹੁਣ ਆਏ ਅਸਲ 'ਚ। ਨਿਆਣੇ ਆਪਣੇ ਸੈੱਟ ਕਰ ਲਏ, ਪੁੱਤ ਭਤੀਜੇ ਆਪਣੇ ਸੈੱਟ ਕਰ ਲਏ, ਤੁਹਾਨੂੰ ਕੀ ਮਿਲਿਆ? ਇਹ ਕਿਹੜੇ ਗ੍ਰੰਥ 'ਚ ਲਿਖਿਆ ਵਾ ਵੀ MLA ਦਾ ਮੁੰਡਾ MLA ਬਣੂਗਾ? ਤੁਹਾਡੇ ਨਿਆਣਿਆਂ ਨੂੰ ਕੀ ਹੋਇਆ? ਤੁਸੀਂ ਬੱਸਾਂ ਭਰ ਕੇ ਰੈਲੀਆਂ 'ਚ ਹੀ ਜਾਣ ਜੋਗੇ ਹੋ। ਕੁਰਸੀਆਂ ਝਾੜਤੀਆਂ, ਦਰੀਆਂ ਝਾੜਤੀਆਂ, ਤੱਪੜ ਝਾੜਤੇ। ਕਦੀ ਕਿਸੇ ਲੀਡਰ ਨੇ ਤੁਹਾਡੇ ਵਰਕਰਾਂ 'ਚੋਂ ਬੰਦਾ ਉਠਾ ਕੇ ਆਖਿਆ, ਲੈ ਬਈ ਐਤਕੀਂ ਤੇਰਾ ਮੁੰਡਾ MLA ਖਿਲਾਰਾਂਗੇ? MLA ਨੇ ਅਗਾਂਹ MLA ਆਪਣਾ ਮੁੰਡਾ ਖਿਲਾਰ ਲਿਆ, MP ਨੇ ਅਗਾਂਹ ਆਪਣਾ ਮੁੰਡਾ MP set ਕਰ ਲਿਆ। ਜੇ ਪਿਓ MLA ਆ, ਮੁੰਡਾ MP ਬਣਾ ਦਿਓ, ਜੇ ਪਿਓ MP ਆ ਤੇ ਮੁੰਡਾ MLA ਬਣਾ ਦਿਓ। ਉਹਨਾਂ ਦੇ ਬਣੀ ਖੇਡ। ਤੁਹਾਡੀ ਨਬਜ਼ ਉਹਨਾਂ ਨੂੰ ਸਮਝ ਆ ਗਈ ਆ ਵੀ ਇਹ ਲੋਕ ਤੁਰ ਪੈਣੇ ਆ, ਇਹਨਾਂ ਜੁੱਤੀਓ ਜੁੱਤੀ ਹੋ ਪੈਣਾ, ਇਹਨਾਂ ਨੂੰ ਲੜਾ ਲਓ ਜਦੋਂ ਮਰਜ਼ੀ। ਆ ਕਿੱਡੇ ਵੱਡੇ ਲੀਡਰ ਦਾ ਵਿਆਹ ਹੋਇਆ ਪੰਜਾਬ 'ਚ, ਉਹਦੀ ਕੁੜੀ ਦਾ ਵਿਆਹ ਹੋਇਆ, ਕਿਹੜਾ ਨਹੀਂ ਉੱਥੇ ਆਇਆ ਉਸ ਕੁੜੀ ਦੇ ਵਿਆਹ 'ਚ?
ਆਪ ਇਹ ਘਿਓ ਖਿਚੜੀ ਸਾਰੇ ਈ اک آ، ਪੈਗ ਪਿਆਲਾ ਸਾਂਝਾ ਵਾ, ਰੋਟੀ ਬੋਟੀ ਸਾਂਝੀ ਆ, ਰਿਸ਼ਤੇਦਾਰੀਆਂ ਸਾਂਝੀਆਂ ਵਾ, ਪਰ ਤੁਹਾਡੇ ਐਂ ਕੁੰਡੀਆਂ ਦੇ ਸਿੰਗ ਫਸਾ ਕੇ ਰੱਖਣੇ ਪਿੰਡਾਂ ਦੇ ਵਿੱਚ। ਲੀਡਰ ਦੀ ਰੋਟੀ ਪੱਕਦੀ ਤਦ ਆ ਜੇ ਤੁਸੀਂ ਆਪਸ 'ਚ ਪੱਗੋ ਪੱਗੀ ਹੋ ਕੇ ਰਹੋਗੇ ਤੇ। ਇਹ ਗੱਲ ਹੈ ਤੇ ਕੌੜੀ, ਪਰ ਕਈਆਂ ਨੂੰ ਪਚਣੀ ਨਹੀਂ, ਪਰ ਸੱਚਾਈ ਇਹੋ ਈ ਆ। ਹੁਣ ਲਲਾ ਬੇਗ ਗੁਰੂ ਹਰਗੋਬਿੰਦ ਮਹਾਰਾਜ ਨੂੰ ਫੜਨ ਵਾਸਤੇ ਆਪਣਾ ਟੱਬਰ ਇਸ ਕਰਕੇ ਲੈ ਗਿਆ ਕਿ ਪੰਜ ਹਿੱਸੇ ਘਰ ਆਉਣੇ ਆ, ਪੰਜ ਹਿੱਸੇ। ਲਓ ਜੀ, 35,000 ਬੰਦਾ ਲੈ ਕੇ ਤੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਫੜਨ ਵਾਸਤੇ ਤੁਰ ਪਿਆ। ਜਦੋਂ ਮਹਾਰਾਜ ਤੋਂ ਰਹਿ ਗਿਆ ਨਾ 5 ਕੁ ਕਿਲੋਮੀਟਰ, ਤੇ ਸਿੱਖਾਂ ਨੇ ਜਾ ਕੇ ਮਹਾਰਾਜ ਨੂੰ ਦੱਸਿਆ, ਮਹਾਰਾਜ, ਲਾਹੌਰੋਂ ਬੰਦੇ ਆਏ ਆ ਘੋੜੇ ਖੋਹਣ ਵਾਸਤੇ। ਸਿੱਖ ਕਹਿੰਦੇ, ਪਾਤਸ਼ਾਹ, ਕਿੱਦਾਂ ਕਰਨਾ? ਪਾਤਸ਼ਾਹ ਕਹਿੰਦੇ, ਤੁਸੀਂ ਦੱਸੋ। ਸਿੱਖ ਕਹਿੰਦੇ, ਮਹਾਰਾਜ, ਖੰਡਾ ਤੇ ਖੜਕਾਉਣਾ ਵਾ ਤੇ ਖੂਬ ਖੜਕਾਉਣਾ ਵਾ ਤੇ ਰੀਝ ਨਾਲ ਖੜਕਾਉਣਾ ਇਹਨਾਂ ਦੇ ਨਾਲ। ਪਰ ਆਹ ਪਿੰਡ ਬੜਾ ਵਸਦਾ ਵਾ ਤੇ ਪਿੰਡ ਥੋੜ੍ਹਾ ਜਿਹਾ ਛੱਡ ਕੇ ਤੇ ਹਟਵੇਂ ਨਾ ਚੱਲੀਏ ਇੱਕ ਵਾਰੀ। ਮਹਾਰਾਜ ਕਹਿੰਦੇ, ਦੱਸੋ ਕਿੱਥੇ ਜਾਣਾ? ਕਹਿੰਦੇ, ਆ ਉਹ ਲਹਿਰਾਂ ਤੇ ਮਹਾਰਾਜ ਦੇ ਵਿੱਚ ਇੱਕ ਛੱਪੜ ਪੈਂਦਾ ਵਾ, ਉਸ ਛੱਪੜ ਦੇ ਘੇਰੇ ਘੇਰੇ ਮੋਰਚੇ ਲਾਈਏ, ਜਿੱਥੇ ਅੱਜ ਕੱਲ੍ਹ ਪਿੰਡ ਬਣਿਆ ਵਾ ਗੁਰੂਸਰ ਮਹਾਰਾਜ। ਗੁਰੂਸਰ ਮਹਾਰਾਜ ਗੁਰਦੁਆਰਾ, ਕੈਪਟਨ ਦੇ ਵੱਡਿਆਂ ਦਾ ਅਸਲੀ ਪਿੰਡ ਉਹ ਆ। ਇੱਥੇ ਆ ਕੇ ਸਿੱਖਾਂ ਨੇ ਮੋਰਚੇ ਲਾ ਲਏ। ਲਲਾ ਬੇਗ ਹੁਣ 5 ਕੁ ਕਿਲੋਮੀਟਰ ਰਹਿ ਗਿਆ ਤੇ ਬੈਠਾ ਬੈਠਾ ਪਤਾ ਕੀ ਸੋਚਦਾ? ਕਹਿੰਦਾ, ਲਲਾ ਬੇਗ, ਹੈਗੇ ਤੇ ਸਾਧ ਬਾਬੇ ਦਾਲ ਪੀਣੇ ਈ ਆ ਨਾ, ਕੁੱਟਣੇ ਤੇ ਆਪਾਂ ਪੂਰੇ ਆ, ਪਰ ਫਿਰ ਵੀ ਕੋਈ ਬੰਦਾ ਘੱਲ ਕੇ ਤੇ ਜਸੂਸੀ ਕਰਨੀ ਚਾਹੀਦੀ ਮਹਾਰਾਜ ਦੇ ਦਰਬਾਰ ਦੀ, ਵੀ ਕਿੰਨੇ ਕੁ ਖਾਣ ਵਾਲੇ ਆ, ਕਿੰਨੇ ਕੁ ਲੜਨ ਵਾਲੇ ਆ ਤੇ ਕਿੰਨੇ ਕੁ ਭੱਜਣ ਵਾਲੇ ਆ। ਆਹ ਗੱਲ ਚੇਤੇ ਰੱਖਿਓ, ਸੰਘਰਸ਼ 'ਚ ਸਾਰੇ ਬੰਦੇ ਸਿਰ ਨਹੀਂ ਦਿੰਦੇ ਹੁੰਦੇ। ਬੰਦੇ ਪੰਜ ਸੱਤ ਈ ਸਿਰ ਦਿੰਦੇ ਹੁੰਦੇ ਆ, ਬਾਕੀ ਮੇਰੇ ਵਾਲੇ ਛਕਣ ਛਕਾਉਣ ਨੂੰ ਹੁੰਦੇ ਤੇ ਜਾਂ ਕੁਝ ਫੋਕੀਆਂ ਬਾਹਾਂ ਟੰਗਣ ਨੂੰ ਹੁੰਦੇ ਆ। ਫੋਕੀਆਂ ਬਾਹਾਂ ਟੰਗਣ ਵਾਲਿਆਂ ਦਾ ਪਤਾ ਜੇ ਕਿਹੜੇ ਹੁੰਦੇ ਆ? ਮਰਿਆ ਸੱਪ ਦੂਜੇ ਦੇ ਗਲ ਪਾ ਕੇ ਭੱਜਣ ਵਾਲੇ। ਉਹਨਾਂ ਤੇ ਯਕੀਨ ਬੜਾ ਹੁੰਦਾ ਕਈ ਵਾਰੀ, ਲੈ ਵੀ ਬਾਂਹ ਟੰਗੀ ਫਿਰਦਾ ਈ, ਅਗਲੇ ਬੰਨੇ ਜਾਂਦਾ ਈ, ਫਸਾ ਕੇ ਤੇ ਗਲੀ ਸਭ ਤੋਂ ਪਹਿਲਾਂ ਲੱਭਣੀ ਉਸ ਬੰਦੇ ਨੇ ਵੀ ਭੱਜਣ ਨੂੰ ਰਾਹ ਕਿਹੜੇ ਬੰਨੇ ਆ। ਬਚ ਜੋ ਜੇ ਬਾਹਾਂ ਟੰਗਣ ਵਾਲਿਆਂ ਤੋਂ ਬਚਿਆ ਜਾਂਦਾ ਜੇ। ਇਹ ਕਲੇ ਦੂਜੇ ਦੇ ਗਲ ਪਾ ਕੇ ਤੇ ਨੰਬਰ ਆਪਣੇ ਬਣਾ ਜਾਂਦੇ ਹੁੰਦੇ ਆ। ਹਰ ਸੰਘਰਸ਼ ਵਿੱਚ ਸਾਰੇ ਬੰਦੇ ਸਿਰ ਨਹੀਂ ਦਿੰਦੇ ਹੁੰਦੇ, ਕੁਝ ਮੇਰੇ ਵਰਗੇ ਹੁੰਦੇ ਆ ਛਕਣ ਛਕਾਉਣ ਵਾਲੇ, ਤੇ ਸੰਘਰਸ਼ ਤੁਹਾਡੇ ਵਰਗੇ ਪੰਜ ਸੱਤ ਬੰਦੇ ਈ ਦਿੰਦੇ ਹੁੰਦੇ ਆ। ਲਲਾ ਬੇਗ ਨੇ ਆਪਣਾ ਜਸੂਸ ਘੱਲਿਆ ਵੀ ਮਹਾਰਾਜ ਦੇ ਦਰਬਾਰ ਦੀ ਜਸੂਸੀ ਕਰਾਈਏ। ਉਹਨੇ ਹਸਨ ਖਾਨ ਨੂੰ ਸੱਦ ਲਿਆ। ਹਸਨ ਖਾਨ ਨੂੰ ਖੁੱਲ੍ਹਾ ਚੋਲਾ ਪਵਾਇਆ, ਸਿਰ ਤੇ ਵੱਡੀ ਪੱਗ ਬੰਨ੍ਹਾਈ, ਵੱਡੀ ਗਲ 'ਚ ਮਾਲਾ ਪਵਾਤੀ ਤੇ ਹਸਨ ਖਾਨ ਨੂੰ ਸਾਧੂ ਬਣਾ ਕੇ ਤੇ ਮਹਾਰਾਜ ਦੇ ਡੇਰੇ 'ਚ ਘੱਲਤਾ। ਹੁਣ ਹਸਨ ਖਾਨ ਆਇਆ ਵਾ ਜਸੂਸੀ ਕਰਨ। ਹੁਣ ਐਸ ਗੁਰਦੁਆਰੇ 'ਚ ਪ੍ਰੋਗਰਾਮ ਚੱਲਣ ਡਿਆ, ਤੁਸੀਂ ਸਿਆਣੇ ਬੈਠੇ ਹੋ, ਵਿੱਚ ਪ੍ਰਬੰਧਕ ਵੀਰ ਵੀ ਬੈਠੇ ਆ, ਇੱਕ ਗੱਲ ਨੋਟ ਕਰਿਓ। ਇੱਥੇ ਬੰਦੇ ਨੇ ਦੋ ਕੰਮ ਕਰਨੇ ਜ਼ਰੂਰੀ, ਜਾਂ ਪਹਿਲਾਂ ਮੱਥਾ ਟੇਕੂਗਾ, ਫਿਰ ਲੰਗਰੇ ਜਾਊਗਾ, ਫਿਰ ਸੇਵਾ ਵੀ ਕਰੂਗਾ। ਜਾਂ ਪਹਿਲਾਂ ਲੰਗਰੇ ਹੋ ਕੇ ਆਊਗਾ, ਸੇਵਾ ਕਰੂਗਾ, ਫਿਰ ਇੱਥੇ। ਇਹੋ ਦੋ ਤਿੰਨ ਕੰਮ ਈ ਆ ਨਾ।
ਤੇ ਜਿਹੜਾ ਬੰਦਾ ਲੰਗਰੇ ਵੀ ਨਾ ਜਾਵੇ, ਮੱਥਾ ਵੀ ਨਾ ਟੇਕੇ, ਸੇਵਾ ਵੀ ਨਾ ਕਰੇ, ਤੇ ਇੱਧਰ ਨੂੰ ਭੱਜ ਕੇ ਨਿਕਲ ਜੇ ਤੇ ਇੱਧਰ ਨੂੰ ਭੱਜ ਕੇ ਨਿਕਲ ਜੇ, ਤੁਸੀਂ ਬੰਦਾ ਇੱਕ ਵਾਰੀ ਜਾਣ ਦਿਓਗੇ, ਦੋ ਵਾਰੀ ਜਾਣ ਦਿਓਗੇ, ਤੀਜੀ ਚੌਥੀ ਵਾਰੀ ਗੁੱਟ ਫੜ ਕੇ ਪੁੱਛਣਾ ਈ ਪੈਣਾ ਵਾ, ਕੌਣ ਆ ਭਾਈ ਤੂੰ, ਕਿੱਧਰ ਮੂੰਹ ਚੁੱਕਿਆ? ਕਿਉਂਕਿ ਓਪਰਾ ਵਾ। ਹੁਣ ਹਸਨ ਖਾਂ ਆਇਆ ਜਸੂਸੀ ਕਰਨ, ਨਾ ਲੰਗਰ ਵਾਲੇ ਪਾਸੇ ਗਿਆ ਤੇ ਨਾ ਮੱਥਾ ਟੇਕਣ ਵਾਲੇ ਪਾਸੇ ਗਿਆ। ਮਹਾਰਾਜ ਦੇ ਡੇਰੇ ਘੇਰੇ ਜੇ ਕੱਢੀ ਜਾਵੇ ਤੇ ਮਾੜੀ ਕਿਸਮਤ ਹਸਨ ਖਾਂ ਜਸੂਸ ਦੀ, ਬਾਬੇ ਬਿਧੀ ਚੰਦ ਦੀ ਨਿਗਾਹ ਪੈ ਗਿਆ ਤੇ ਬਾਬਾ ਬਿਧੀ ਚੰਦ ਆ ਮਹਾਰਾਜ ਦਾ ਮੈਨੇਜਰ ਇੱਕ ਹਿਸਾਬ ਦਾ। ਦੂਰ ਖਲੋਤੇ ਬਾਬੇ ਬਿਧੀ ਚੰਦ ਨੇ ਹਿਸਾਬ ਲਾਇਆ ਕਿ ਸਵੇਰ ਦਾ ਈ ਬੰਦਾ ਤੁਰਿਆ ਫਿਰਦਾ, ਨਾ ਇਹਨੇ ਮੱਥਾ ਟੇਕਿਆ, ਨਾ ਇਹਨੇ ਲੰਗਰ ਛਕਿਆ, ਬੰਦਾ ਓਪਰਾ ਵਾ, ਅਜ ਤੋਂ ਪਹਿਲਾਂ ਵੇਖਿਆ ਨਹੀਂ। ਹਸਨ ਖਾਂ ਢਾਕਾਂ ਤੇ ਹੱਥ ਰੱਖ ਕੇ ਖਲੋਤਾ ਤੇ ਬਾਬੇ ਬਿਧੀ ਚੰਦ ਨੇ ਆ ਕੇ ਤੇ ਮੋਢੇ ਤੇ ਹੱਥ ਰੱਖ ਕੇ ਆਖਿਆ, ਕੌਣ? ਕਿੱਧਰ ਮੂੰਹ ਚੁੱਕਿਆ ਭਾਊ? ਇੱਧਰ ਕੀ ਕਰਦਾ? ਅੱਗੋਂ ਪਿੱਛੋਂ ਤੈਨੂੰ ਵੇਖਿਆ ਨਹੀਂ। ਮੱਥਾ ਟੇਕਣ ਆਇਆ ਵਾਂ, ਲੰਗਰ ਛਕਣ ਆਇਆ ਵਾਂ, ਸੇਵਾ ਕਰਨ ਆਇਆ ਵਾਂ, ਕੰਮ ਕੀ ਆ? ਕਿਉਂਕਿ ਤੇਰੀ ਵੇਖਣੀ, ਤੇਰੀ ਖਲੋਣੀ ਦੱਸਦੀ ਆ ਵੀ ਤੇਰੇ ਅੰਦਰ ਕਾਣੋ ਹੈਗੀ ਆ। ਬਾਹਰੋਂ ਜਿੰਨੇ ਮਰਜ਼ੀ ਬੰਦੇ ਲਿਸ਼ਕੇ ਪੁਸ਼ਕੇ ਹੋਣ, ਸਿਆਣਾ ਬੰਦਾ ਬੰਦੇ ਦੀ ਅੱਖ ਪੜ੍ਹ ਜਾਂਦਾ ਵਾ। ਸਿਆਣਾ ਬੰਦਾ ਹੈਲੋ ਤੋਂ ਸਮਝ ਜਾਂਦਾ ਵਾ, ਸਿਆਣਾ ਬੰਦਾ ਜੱਫੀ ਪਾਉਣ ਤੋਂ ਈ ਸਮਝ ਜਾਂਦਾ ਵਾ, ਸਿਆਣਾ ਬੰਦਾ ਕੋਲ ਬਹਿਣ ਤੋਂ ਤੇ ਹਾਸੇ ਤੋਂ ਸਮਝ ਜਾਂਦਾ ਵਾ ਵੀ ਇਹ ਦਿਲੋਂ ਆ ਕਿ ਉੱਤੋਂ ਉੱਤੋਂ ਆ। ਜਦੋਂ ਬਾਬੇ ਬਿਧੀ ਚੰਦ ਨੇ ਹਸਨ ਖਾਨ ਨੂੰ ਪੁੱਛਿਆ ਨਾ, ਕੌਣ? ਹਸਨ ਖਾਨ ਨੇ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਵੇਖਿਆ ਤੇ 6.5 ਫੁੱਟ ਬੰਦਾ ਬਾਬਾ ਬਿਧੀ ਚੰਦ ਸਾਹਿਬ, ਫੁੱਟ ਫੁੱਟ ਦੇ ਉਹਦੇ ਹੱਥ। ਤੇ ਹਸਨ ਖਾਂ ਮਨ ਈ ਮਨ ਕਹਿੰਦਾ, ਹਸਨ ਖਾਂ, ਬਕਾ ਇਹਨੇ ਤੈਨੂੰ ਲੈਣਾ ਈ ਜਿੱਡੇ ਜਿੱਡੇ ਇਹਦੇ ਹੱਥ ਆ ਵੀ ਤੂੰ ਕੌਣ ਆ। ਚਪੇੜਾਂ ਖਾ ਕੇ ਬਕਣ ਨਾਲੋਂ ਚੰਗਾ ਵੀ ਚੁੱਪ ਕਰਕੇ ਓਦਾਂ ਈ ਮੰਨ ਜਾ ਵੀ ਤੂੰ ਕੌਣ ਆ। ਤੇ ਹੱਥ ਜੋੜ ਕੇ ਕਹਿੰਦਾ, ਜੀ ਮੈਂ ਜਸੂਸ ਆਂ, ਮੈਂ ਜਸੂਸ ਆਂ, ਤੁਹਾਡੇ ਦਰਬਾਰ ਦੀ ਜਸੂਸੀ ਕਰਨ ਵਾਸਤੇ ਆਇਆ, ਮੈਨੂੰ ਲਲਾ ਬੇਗ ਨੇ ਭੇਜਿਆ। ਬਾਬਾ ਬਿਧੀ ਚੰਦ ਕਹਿੰਦਾ, ਅੱਛਾ ਤੂੰ ਜਸੂਸ ਆ, ਆ ਤੇਰੀ ਜਸੂਸੀ ਕੱਢਾਂ। ਬਾਬੇ ਬਿਧੀ ਚੰਦ ਨੇ ਕਾਲਰ ਤੋਂ ਫੜਿਆ ਤੇ ਮਹਾਰਾਜ ਦੇ ਦਰਬਾਰ ਨੂੰ ਧੂਹ ਕੇ ਲਈ ਜਾਵੇ। ਕਹਿੰਦਾ, ਆ ਤੈਨੂੰ ਮਹਾਰਾਜ ਦੇ ਕੋਲ ਖੜਾਂ। ਜਦੋਂ ਅੱਧ ਜੇ ਚ ਚਲ ਗਿਆ ਨਾ, ਤੇ ਬਾਬਾ ਬਿਧੀ ਚੰਦ ਕਿਹੜਾ ਘੱਟ ਆ। ਬਾਬੇ ਬਿਧੀ ਚੰਦ ਨੇ ਮਨ ਈ ਮਨ ਸੋਚਿਆ, ਬਿਧੀ ਚੰਦਾ, ਜੇ ਤੈਨੂੰ ਸਿੱਧਾ ਮਹਾਰਾਜ ਕੋਲ ਲੈ ਗਿਆ ਤੇ ਮਹਾਰਾਜ ਨੇ ਜਾਂਦਿਆਂ ਆਖਣਾ ਛੱਡ ਦੇ, ਕਿਉਂਕਿ ਮਹਾਰਾਜ ਦਾ ਸੁਭਾਅ ਬੜਾ ਹੋਰ ਹਿਸਾਬ ਦਾ, ਦਿਆਲੂ ਕਿਰਪਾਲੂ ਜਿਹਾ। ਤੇ ਜੇ ਮਹਾਰਾਜ ਨੇ ਕਿਹਾ ਛੱਡ ਦੇ, ਤੇ ਬਿਧੀ ਚੰਦਾ ਤੇਰਾ ਦਾਅ ਨਹੀਂ ਲਗਣਾ। ਤੇ ਚੰਗਾ ਹੋਵੇ ਵੀ ਮਹਾਰਾਜ ਕੋਲ ਖੜਨ ਤੋਂ ਪਹਿਲਾਂ ਪਹਿਲਾਂ ਜਿਹੜੇ ਨੀਲ ਇਹਦੇ ਪਾਉਣੇ ਪਾ ਲਾ ਚਾਰ।
جیہڑے ਧੱਫੜ ਪਾਉਣੇ ਪਾ ਦੇ ਇਹਦੇ ਟਾਈਮ ਨਾਲ ਈ, ਮਹਾਰਾਜ ਨੇ ਛਡਾ ਦੇਣਾ ਈ। ਲਓ ਜੀ, ਬਾਬੇ ਬਿਧੀ ਚੰਦ ਨੇ ਹਸਨ ਖਾਂ ਜਸੂਸ ਢਾਹ ਕੱਢਿਆ, ਮਾਰ ਮਾਰ ਕੇ ਨਾਸਾਂ ਤੇ ਘਸੁੰਨ, ਮਾਰ ਮਾਰ ਕੇ ਚਪੇੜਾਂ ਤੇ ਗੱਲ੍ਹਾਂ ਕਰਤੀਆਂ ਕਸ਼ਮੀਰ ਦੇ ਸੇਬ ਵਰਗੀਆਂ, ਐ ਲਾਲ। ਤੇ ਮੁੜ ਕੇ ਫੜਿਆ ਤੇ ਮਹਾਰਾਜ ਕੋਲ ਲੈ ਆਂਦਾ। ਮਹਾਰਾਜ ਕਹਿੰਦੇ, "ਇਹ ਕੌਣ ਆ?" ਬਾਬਾ ਬਿਧੀ ਚੰਦ ਕਹਿੰਦਾ, "ਜੀ ਜਸੂਸ, ਜਸੂਸੀ ਕਰਦਾ ਏ। ਮਹਾਰਾਜ, ਤੁਹਾਡਾ ਹੁਕਮ ਹੋਵੇ, ਇਹਦਾ ਸੇਵਾ ਪਾਣੀ ਕਰਾਂ ਥੋੜ੍ਹਾ ਜਿਹਾ।" ਮਹਾਰਾਜ ਹਸਨ ਖਾਨ ਨੂੰ ਵੇਖ ਕੇ ਤੇ ਮੁੜ ਕੇ ਬਿਧੀ ਚੰਦ ਵੱਲ ਵੇਖ ਕੇ ਕਹਿੰਦੇ, "ਬਿਧੀ ਚੰਦਾ, ਕਸਰ ਛੱਡੀ ਨਹੀਂ ਕੋਈ ਜਾਪਦੀ ਤੂੰ। ਤੂੰ ਆਪਣੀਆਂ ਰੀਝਾਂ ਲਾਹ ਆਇਆ, ਤੂੰ ਦੋਹਰ ਪਾਉਣ ਨੂੰ ਫਿਰਦਾ ਇਹਦੇ ਤੇ। ਛੱਡ ਇਹਦਾ ਹੱਥ, ਬਹਾ ਇਹਨੂੰ ਸਾਡੇ ਸਾਹਮਣੇ।" ਲਓ ਜੀ, ਬਾਬੇ ਬਿਧੀ ਚੰਦ ਨੇ ਹਸਨ ਖਾਂ ਛੱਡ ਦਿੱਤਾ। ਹਸਨ ਖਾਂ ਮਹਾਰਾਜ ਦੇ ਸਾਹਮਣੇ ਹੱਥ ਜੋੜ ਕੇ ਬਹਿ ਗਿਆ ਤੇ ਮਹਾਰਾਜ ਬਾਬੇ ਬਿਧੀ ਚੰਦ ਨੂੰ ਕਹਿੰਦੇ, "ਬਿਧੀ ਚੰਦਾ, ਗੁਰੂ ਨਾਨਕ ਦੇ ਘਰ ਚ ਆਇਆ ਵਾ, ਇਹਦਾ ਕੋਈ ਸੇਵਾ ਪਾਣੀ ਕਰੋ।" ਤੇ ਹਸਨ ਖਾਂ ਉਸੇ ਵੇਲੇ ਉੱਠ ਕੇ ਖਲੋ ਗਿਆ। ਕਹਿੰਦਾ, "ਮਹਾਰਾਜ, ਪਹਿਲਾਂ ਤੇ ਤੁਹਾਡੇ ਆ ਸੇਵਾ ਪਾਣੀ ਦੀ ਨਹੀਂ ਸਮਝ ਲੱਗਣ ਡਈ ਵੀ ਸੇਵਾ ਪਾਣੀ ਤੁਸੀਂ ਕਹਿੰਦੇ ਕਿਹਨੂੰ ਜੇ? ਜੇ ਛਿੱਤਰ ਫੇਰਨਾ ਤਾਂ ਵੀ ਸੇਵਾ ਪਾਣੀ ਆਖੀ ਜਾਂਦੇ ਜੇ, ਜੇ ਕੁਝ ਖਵਾਉਣਾ ਪਿਆਉਣਾ ਤਾਂ ਵੀ ਸੇਵਾ ਪਾਣੀ। ਇਹ ਸਾਡੇ ਪੰਜਾਬੀਆਂ ਦਾ ਸੁਭਾਅ ਨਾ, ਡਾਂਗ ਫੇਰਨੀ ਹੋਵੇ ਨਾ ਲੰਮੇ ਪਾ ਕੇ, ਤੇਰਾ ਕਰਦੇ ਪੁੱਤ ਸੇਵਾ ਪਾਣੀ ਕੋਈ ਨਹੀਂ। ਤੇ ਜੇ ਉਸੇ ਬੰਦੇ ਨੂੰ ਕੋਈ ਛਕਾਉਣਾ ਹੋਵੇ, ਆਈਂ ਸਾਡੇ ਘਰ, ਕੋਈ ਸੇਵਾ ਪਾਣੀ ਕਰਾਂਗੇ। ਮਤਲਬ ਸੇਮ ਹੀ ਆ, ਬਸ ਭੁੱਖ ਕਈਆਂ ਨੂੰ ਸਰੀਰੋਂ ਲੱਗੀ ਹੁੰਦੀ ਆ ਤੇ ਕਈਆਂ ਨੂੰ ਢਿੱਡੋਂ ਲੱਗੀ ਹੁੰਦੀ ਆ। ਕਈਆਂ ਦੀ ਪ੍ਰਾਣੀ ਨਾਲ ਭੁੱਖ ਲਹਿੰਦੀ ਆ ਤੇ ਕਈਆਂ ਦੀ ਰੋਟੀ ਨਾਲ ਭੁੱਖ ਲਹਿ ਜਾਂਦੀ ਆ। ਲਹਿਣੀ ਤੇ ਭੁੱਖ ਹੀ ਹੁੰਦੀ ਆ। ਜਦੋਂ ਬਾਬੇ ਬਿਧੀ ਚੰਦ ਵੱਲ ਵੇਖ ਕੇ ਮਹਾਰਾਜ ਨੇ ਆਖਿਆ, "ਬਿਧੀ ਚੰਦਾ, ਤੂੰ ਕਸਰ ਕੱਢ ਲਈ ਆ।" ਬਾਬਾ ਬਿਧੀ ਚੰਦ ਹੱਸ ਪਿਆ ਤੇ ਹਸਨ ਖਾਂ ਕਹਿੰਦਾ, "ਮਹਾਰਾਜ, ਮੇਰੀ ਸੇਵਾ ਭਲਾ ਕਿਹੜੀ ਹੋਣੀ ਦੁਬਾਰਾ?" ਸੱਚੇ ਪਾਤਸ਼ਾਹ ਕਹਿੰਦੇ, "ਉਹ ਤੇਰਾ ਕੋਟਾ ਪੂਰਾ ਹੋ ਗਿਆ ਅੱਜ ਦਾ, ਉਹ ਨਹੀਂ ਹੋਣੀ ਹੁਣ। ਹੁਣ ਤੈਨੂੰ ਕੁਝ ਖਵਾਉਨੇ ਆਂ, ਬਹਿ ਜਾ। ਜਾ ਬਿਧੀ ਚੰਦਾ, ਲਿਆ ਇਹਦੇ ਵਾਸਤੇ ਕੁਝ।" ਹੁਣ ਬਾਬਾ ਬਿਧੀ ਚੰਦ 6.5 ਫੁੱਟ, ਆਪਣੇ ਹਿਸਾਬ ਨਾਲ ਪਰਾਤ ਵੀ ਵੱਡੀ।